ਜੈ ਮਸਤਾਂ ਦੀ, ਜੈ ਸੰਤਾਂ ਦੀ। ਧੰਨ ਧੰਨ ਬਾਪੂ ਚਿੰਤਾ ਭਗਤ ਜੀ, ਰੁੜਕੇ ਕਲਾਂ ਵਾਲੇ ਬਾਪੂ ਅਮੀ ਚੰਦ ਜੀ। ਬਾਪੂ ਚਿੰਤਾ ਭਗਤ ਜੀ ਦਾ ਜਨਮ ਅਠਾਰਾਂ ਸੌ ਪਚਾਸੀ ਨੂੰ ਈਸਵੀ ਕੱਤਕ ਦੇ ਮਹੀਨੇ ਪਿੰਡ ਰੁੜਕੇ ਕਲਾਂ ਪੱਤੀ ਗਊ ਕੇ ਵਿਖੇ ਹੋਇਆ। ਬਾਬਾ ਜੀ ਦੇ ਪਿਤਾ ਦਾ ਨਾਂ ਰਤਨ ਸਿੰਘ ਅਤੇ ਮਾਤਾ ਦਾ ਨਾਂ ਇੰਦ ਕੌਰ ਸੀ। ਬਾਬਾ ਜੀ ਦੇ ਦੋ ਭਾਈ ਸਨ, ਹਜ਼ਾਰਾ ਸਿੰਘ ਅਤੇ ਬਾਬਾ ਕਰਨੈਲ ਸਿੰਘ ਜੀ। ਬਾਬਾ ਚਿੰਤਾ ਜੀ ਪਰਮਾਤਮਾ ਨਾਲ ਛੋਟੀ ਉਮਰ ਤੋਂ ਹੀ ਲਿਵਲੀਨ ਰਹਿੰਦੇ ਸਨ। ਇੱਕ ਦਿਨ ਬਾਬਾ ਜੀ ਦੀ ਮਾਸੀ ਅਤਰੀ ਨੇ ਬਾਬਾ ਜੀ ਦਾ ਇਸ਼ਨਾਨ ਕਰਾ ਕੇ ਉਸ ਜਗ੍ਹਾ 'ਤੇ ਸੁਆ ਦਿੱਤਾ, ਜਿੱਥੇ ਹੁਣ ਬਾਬਾ ਜੀ ਦੀ ਸਮਾਧ ਹੈ। ਪਹਿਲਾਂ ਪਹਿਲ ਉਸ ਜਗ੍ਹਾ ਦੇ ਆਸੇ-ਪਾਸੇ ਲੋਕ ਆਪਣੇ ਬਾੜੇ ਬਣਾਈ ਬੈਠੇ ਸਨ। ਕਾਫੀ ਚਿਰ ਸੁੱਤੇ ਰਹਿਣ ਤੋਂ ਬਾਅਦ ਬਾਬਾ ਜੀ ਦੀ ਮਾਸੀ ਨੇ ਬਾਬਾ ਜੀ ਦੀ ਮਾਤਾ ਨੂੰ ਕਿਹਾ ਕਿ ਇਸ ਬਾਲਕ ਨੂੰ ਉਠਾ ਕੇ ਦੁੱਧ ਪਿਆ ਦੇ। ਜਦ ਮਾਤਾ ਜੀ ਨੇ ਦੇਖਿਆ ਤਾਂ ਬਾਲਕ ਬਾਬਾ ਜੀ ਦੇ ਬੁੱਤ ਵਿੱਚ ਸਾਹ ਨਹੀਂ ਸਨ। ਮਾਤਾ ਜੀ ਬਹੁਤ ਚਿੰਤਤ ਹੋ ਗਏ, ਪਰ ਕੁਝ ਹੀ ਪਲਾਂ ਬਾਅਦ ਬਾਬਾ ਜੀ ਨੇ ਨਿੱਛ ਮਾਰੀ ਤੇ ਮੁੜ ਸੁਰਜੀਤ ਹੋਏ। ਇਹ ਕੌਤਕ ਦੇਖ ਕੇ ਮਾਤਾ ਜੀ ਹੈਰਾਨ ਪਰੇਸ਼ਾਨ ਹੋਏ। ਬਾਬਾ ਜੀ ਦੀ ਬਾਲ ਜੀਵਨ ਦੀ ਪਹਿਲੀ ਘਟਨਾ ਸੀ। ਬੋਲੋ ਜੈ ਮਸਤਾਂ ਦੀ, ਰੁੜਕੇ ਵਾਲੇ ਬਾਪੂ ਮਹਾਰਾਜ ਕੀ ਜੈ, ਬਾਪੂ ਚਿੰਤਾ ਭਗਤ ਕੀ ਜੈ।